ਇਹਨਾਂ ਨੇ ਪਤਾ ਨਹੀਂ ਇਹਨਾਂ ਦੇ ਕੀ, ਮੈਂ ਕਹਿੰਦਾ ਮੈਂ ਕਹਿੰਦਾ ਵੀ ਇਹ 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 ਤਾਂ ਸਾਨੂੰ ਅਹ, ਇੰਨਾ ਧੱਕਾ ਯਾਰੋ, ਇਹ ਕੋਈ ਗੱਲ ਹੈ ਵੀ ਮੀਟਿੰਗ ਦਾ ਪ੍ਰਬੰਧ ਕਰ ਲਿਆ, ਸੁਨੇਹੇ ਲਾਤੇ, ਅਖਬਾਰਾਂ 'ਚ ਖਬਰਾਂ ਲਾਤੀਆਂ, ਟੀਵੀਆਂ 'ਚ ਆ ਗਿਆ, ਚੈਨਲਾਂ ਤੇ ਆ ਗਿਆ, ਤੇ ਹੁਣ ਸਾਨੂੰ ਐਨ ਮੌਕੇ ਤੇ ਆਣ ਕੇ ਕਹਿ ਰਹੇ ਆ ਤੁਸੀਂ ਬੰਦ ਕਰ ਦਿਓ ਜੀ, ਦਬਕੇ ਮਾਰ ਰਹੇ ਆ।
ਕਿਹੜੀ ਗੱਲ ਤੋਂ ਬੰਦ ਕਰ ਦੋ ਜੀ, ਤੁਸੀਂ ਪੁੱਛਿਆ?
ਕਹਿੰਦੇ ਜੀ ਸਾਨੂੰ ਚਿੱਠੀ ਆ ਗਈ, ਕੋਈ ਪਤਾ ਨਹੀਂ ਕਿਹਦੀ ਆ ਗਈ, ਸਾਨੂੰ ਤਾਂ ਹੁਣ ਪਤਾ ਨਹੀਂ ਕਿਹਦੀ ਚਿੱਠੀ ਇਹਨਾਂ ਨੂੰ ਆਈ ਆ।
ਚਿੱਠੀ ਪੜ੍ਹੀ?
ਨਹੀਂ ਜੀ, ਅਸੀਂ ਆਖਿਆ ਜੀ ਸਾਨੂੰ ਤੁਹਾਡੀ ਚਿੱਠੀ ਨਾਲ ਕੋਈ ਮਤਲਬ ਨਹੀਂ, ਜਦੋਂ ਬੁੱਕ ਕਰਨਾ ਸੀ ਉਦੋਂ ਸਾਨੂੰ ਮਨਾ ਕਰ ਦੇਣਾ ਸੀ।
ਬਿਲਕੁਲ।
ਯਾਰ ਉਹ ਸਾਡਾ ਆ ਚੌਥੇ ਦਿਨ।
ਕਿੰਨੇ- ਕਿੰਨੇ ਚਿਰ ਬਾਅਦ ਮਨਾ ਕੀਤਾ ਇਹਨਾਂ ਨੇ ਬੁਕਿੰਗ ਤੋਂ? ਤਿੰਨ ਦਿਨ ਪਹਿਲਾਂ ਬੁਕਿੰਗ ਕਰਵਾਈ?
ਤਿੰਨ ਦਿਨ ਪਹਿਲਾਂ ਬੁੱਕ।
ਤਿੰਨ ਦਿਨ ਤੱਕ ਕੋਈ ਫੋਨ ਕਾਲ?
ਕੋਈ ਫੋਨ ਨਹੀਂ ਆਇਆ ਜੀ, ਆਹ ਤਾਂ ਹੁਣ ਕੀਤਾ ਇਹਨਾਂ ਹੁਣੇ ਹੀ।
ਤੇ ਹੁਣ ਉਹਨਾਂ ਵੱਲੋਂ ਕਿਹੜਾ ਬੰਦਾ ਤੁਹਾਨੂੰ ਮਨਾ ਕਰਨ ਵਾਸਤੇ ਆਇਆ ਹੈ?
ਕਹਿੰਦਾ ਜੀ ਮੈਂ ਉਹ ਕੋਈ ਬੋਲ ਰਿਹਾ, ਸੁਪਰਡੈਂਟ ਬੋਲ ਰਿਹਾ ਜਾਂ ਇਦਾਂ ਦਾ ਕੋਈ ਅਹੁਦਾ ਦੱਸ ਰਹੇ ਸੀ ਉਹ। ਮੈਂ ਕਿਹਾ ਜੀ ਤੁਸੀਂ ਠੀਕ ਹੈ, ਤੁਸੀਂ ਦਬਕੇ ਨਾ ਮਾਰੋ, ਕਿਉਂਕਿ ਉਹ ਬਾਤ।